ਓ ਵਾਹਿਗੁਰੂ। ਆਪਾਂ ਕਰੀ ਜਾਂਦੇ ਆ ਜੀ churdhar trek, ਤੇ ਆਪਾਂ ਕੱਲ ਚੱਲੇ ਸੀਗੇ ਪਿੰਡੋਂ, ਮੋਟਰਸਾਈਕਲ ਤੇ ਆਏ ਆਪਾਂ ਆਪਣਾ nohradhar ਤੱਕ, ਤੇ nohradhar ਤੋਂ ਫਿਰ ਆਪਾਂ ਸ਼ਾਮੀ ਸਵਾ ਕੁ ਤਿੰਨ ਵਜੇ ਸਟਾਰਟ ਕੀਤਾ ਆਪਣਾ ਟਰੈਕ, ਤੇ ਸਵਾ ਕੁ ਦੋ ਘੰਟੇ ਦੀ ਮਿਹਨਤ ਨਾਲ ਆਪਾਂ ਪਹੁੰਚ ਗਏ ਆਪਣਾ ਯਮਨਾਲਾ ਜਗ੍ਹਾ ਤੇ, ਪਹਿਲੀ ਕੈਂਪ ਸਾਈਟ ਆ ਜਿਹੜੀ churdhar ਵੱਲ ਨੂੰ ਜਾਂਦੇ ਹੋਏ। ਤੇ ਉੱਥੇ ਆਪਾਂ ਟੈਂਟ ਟੁੰਟ ਲਾ ਲਏ ਸੀਗੇ, ਠੰਡ ਵਾਹਵਾ ਸੀਗਾ ਤੇ ਠੀਕ ਲੰਘ ਗਿਆ ਡੰਗ, ਮੀਂਹ ਪੈਂਦਾ ਰਿਹਾ ਸਾਰੀ ਰਾਤ। ਤੇ ਕੁਛ ਜੰਗਲ ਏਰੀਆ ਜ਼ਿਆਦਾ, ਥੋੜ੍ਹੇ ਜਿਹਾ ਤੰਬੂ ਜਿਹੜੇ ਆਪਣੇ ਬਣੇ ਹੁੰਦੇ ਨੇ ਉੱਤੇ, ਉਹ ਵਾਹਵਾ ਪਿੱਛੇ ਸੀਗੇ, ਉੱਥੇ ਜਗ੍ਹਾ ਨਹੀਂ ਹੈਗੀ ਸੀਗੀ ਟੈਂਟ ਲਾਉਣ ਦੀ, ਕਿਉਂਕਿ ਜਿਵੇਂ ਆ ਨਿੱਕੀਆਂ ਨਿੱਕੀਆਂ ਜਗ੍ਹਾ ਪਾਣੀ ਆ, ਐਵੇਂ ਪਾਣੀ ਪੂਣੀ ਜਗ੍ਹਾ ਜਗ੍ਹਾ ਖੜਾ ਸੀ। ਕੁਛ ਇੱਥੇ ਇਹਨਾਂ ਦੇ ਡੰਗਰ ਨੇ ਫਾਲਤੂ ਤੇ ਗੋਬਰ ਬੜਾ ਕੀਤਾ ਹੋਇਆ ਇਹਨਾਂ ਨੇ, ਤੇ ਇਸ ਕਰਕੇ ਜਗ੍ਹਾ ਨਹੀਂ ਹੈਗੀ ਸੀ। ਤੇ ਇੱਥੇ ਆਪਾਂ ਲਾ ਲਿਆ। ਇੱਥੇ ਵੈਸੇ ਤਾਂ ਅੱਗ ਬਾਲਣੀ ਪੈਂਦੀ ਆ, ਕਿਉਂਕਿ ਆਹ ਸਾਰਾ ਜੰਗਲ ਏ ਤੇ ਇੱਧਰੋਂ ਕਾਲੇ ਭਾਲੂ ਆਮ ਫਿਰਦੇ ਨੇ ਇੱਥੇ। ਬਟ ਕੀ ਹੋਇਆ, ਪਰਮਾਤਮਾ ਕਹਿੰਦਾ ਨੇ ਨਾ, ਜੋ ਕਰਦਾ ਸਭ ਵਧੀਆ ਕਰਦਾ ਆ। ਤੇ ਅਸੀਂ ਸਾਨੂੰ ਪੂਰੇ ਟਰੈਕ ਦੇ ਵਿੱਚ ਕਿਤੇ ਵੀ ਕੁੱਤਾ ਨਹੀਂ ਮਿਲਿਆ। ਅਸੀਂ ਟੈਂਟ ਲਾਇਆ, ਮੈਂ ਇੱਧਰ ਉੱਧਰ ਦੇਖਿਆ, ਮੈਨੂੰ ਕਿਤੇ ਵੀ ਕੁੱਤਾ ਨਹੀਂ ਦਿਸਿਆ। ਪਰ ਜਦੋਂ ਟੈਂਟ ਲਾ ਕੇ ਅਸੀਂ ਅੰਦਰ ਹੀ ਵੜਨ ਲੱਗੇ ਹਾਂ ਨਾ, ਪੂਰੀ ਰਾਤ ਸਾਡੇ ਕੋਲ ਆਹ ਦੇਖੋ ਦਰਵੇਸ਼ ਬੈਠਾ ਰਿਹਾ, ਹੁਣ ਵੀ ਬੈਠਾ ਹੈ ਵਿਚਾਰਾ, ਦੇਖੋ ਇੱਥੇ ਹੀ ਰਿਹਾ ਸਾਰੀ ਰਾਤ। ਇਹ ਇਹ ਪਰਮਾਤਮਾ ਦਾ ਭੇਜਿਆ ਹੋਇਆ ਇਨਸਾਨ ਹੈ, ਇਨਸਾਨ ਲਾ ਲਓ ਜੋ ਵੀ ਆ, ਰੱਬੀ ਰੂਹ ਹੈ ਪਰਮਾਤਮਾ ਦੀ ਭੇਜੀ ਹੋਈ। ਸੋ ਪਰਮਾਤਮਾ ਇੱਦਾਂ ਹੈਲਪ ਕਰਦਾ ਬਾਈ ਜੀ ਕਿਸੇ ਨਾ ਕਿਸੇ ਨੂੰ ਭੇਜ ਕੇ। ਆਹ ਵਾਲੇ ਤੰਬੂ ਜਿੱਥੋਂ ਆਪਾਂ ਰਾਤ ਕੁਛ ਥੋੜ੍ਹਾ ਬਹੁਤਾ ਰੋਟੀ ਰੂਟੀ ਖਾਧੀ ਸੀਗੀ। ਆਹ ਕੈਂਪ ਸਾਈਟ ਬਣੀ ਹੋਈ, ਤੇ ਆਪਣਾ ਆਹ ਵਾਲਾ ਜਿਹੜਾ ਹੈਗਾ ਵੱਡਾ ਪੱਥਰ ਦਿਸੀ ਜਾਂਦਾ, ਇਹਦੇ ਉੱਪਰਲੀ ਸਾਈਡ ਆਪਾਂ ਲਾਇਆ ਸੀਗਾ ਟੈਂਟ। ਬਾਈ ਜੀ ਗੁੱਡ ਮਾਰਨਿੰਗ, ਠੀਕ ਹੋ? बढ़िया जी बढ़िया, अच्छी कटी।
ਬਾਕੀ ਮੈਂ ਕੱਲ੍ਹ ਦੀ ਵੀਡੀਓ 'ਚ ਵੀ ਬੋਲਿਆ ਸੀਗਾ ਕਿ ਜਿਹੜੇ ਬਾਈ ਨੇ ਟਰੈਕ ਕਰਨਾ ਚੂੜਧਾਰ ਵਾਲਾ, ਰਾਹ 'ਚ ਕੈਂਪ ਸਾਈਟਾਂ ਬਣੀਆਂ ਹੋਈਆਂ ਨੇ। ਜਿਵੇਂ ਆ ਪਹਿਲੀ ਕੈਂਪ ਸਾਈਟ ਆ ਯਮਨਾਲਾ, ਇੱਥੇ ਤੁਹਾਨੂੰ ਰਹਿਣ ਦਾ, ਖਾਣ ਦਾ ਸਭ ਕੁਝ ਮਿਲ ਜੇਗਾ। ਰਹਿਣ ਦਾ ਇਹਨਾਂ ਦੇ ਵੱਡੇ ਵੱਡੇ ਤੰਬੂ ਬਣੇ ਹੋਏ ਨੇ ਤੇ ਉਹਨਾਂ ਦੇ ਵਿੱਚ ਤੁਸੀਂ ਤੁਹਾਨੂੰ ਇੱਕ ਰਜਾਈ ਦੇ ਦੇਣਗੇ, ਕਿਉਂਕਿ ਠੰਡ ਹੁੰਦੀ ਹੈ, ਰਜਾਈ ਤਾਂ ਜ਼ਰੂਰੀ ਹੈ। ਨਾਲ ਖਾਣਾ ਦੇ ਦੇਣਗੇ ਤੇ ਆਪਦਾ ਸਮਾਨ ਨਾ ਚੱਕੋ। क्यों भाई जी, सही बोला ना मैंने?
बिल्कुल भाई जी,
मैंने कहा अगर आपने ट्रैक करना है तो आपको सामान उठाने की ज़रूरत नहीं है।
ज़रूरत नहीं है जी, तंबू में रह सकते हैं आप, टेंट में अंदर।
हाँ।
हाँ जी, हमारा अंदर रहने का इसमें ढाई सौ रुपये पर पर्सन, खाना इंक्लूड है उसमें।
जी। हाँ, तो सही है, क्यों इतना बोझ उठाना है ना?
बोझ उठाना थोड़ा।
अपना पानी की बोतल उठाओ, आराम से आओ, जगह जगह पे कैंप साइट है।
गरम गरम कपड़े लाओ।
ਹਾਂ, ਗਰਮ ਕੱਪੜੇ ਜ਼ਰੂਰ। ਸੋ ਇਹੀ ਆ, ਇਹ ਬਾਈਆਂ ਦਾ ਬਣਿਆ ਹੋਇਆ ਹਿਸਾਬ ਕਿਤਾਬ। ਕੱਲ੍ਹ ਵੀ ਮੈਂ ਦਿਖਾਇਆ ਸੀ, ਅੱਜ ਵੀ ਦਿਖਾ ਦਿੰਦਾ। ਖਾਣਾ ਇੱਥੇ ਮਿਲਦਾ ਰਾਜਮਾ ਚਾਵਲ, ਦਾਲ ਚਾਵਲ ਤੇ ਚਪਾਤੀ, ਤੇ ਬਾਕੀ ਆਪਣਾ ਮੈਗੀ ਸ਼ੈਗੀ ਬਿਸਕੁਟ ਸਭ ਮਿਲ ਜਾਂਦੇ ਨੇ। ਤੇ ਅੰਦਰ ਰਹਿਣ ਦਾ ਇੱਕ ਹੋਰ ਫਾਇਦਾ ਹੈ ਕਿ ਅੰਦਰ ਗਰਮੈਸ਼ ਹੁੰਦੀ ਹੈ। ਕਿਉਂ ਜੀ?
बिल्कुल जी।
ਸਵੇਰੇ ਸਵੇਰੇ ਬਰਸ਼ ਬਰੁਸ਼ ਆਪਾਂ ਕਰ ਲਿਆ ਤੇ ਹੁਣ ਚਾਹ ਚੂਹ ਪੀਏ ਮਾੜੀ। ਸੋ ਆਪਣੀ ਚਾਹ ਉਬਾਲੇ ਖਾਣ ਲੱਗ ਗਈ ਆ ਤੇ ਚਾਹ ਚੂਹ ਪੀ ਕੇ ਆ ਸਾਰਾ ਸੈਟਅਪ ਥੋੜ੍ਹਾ ਜਿਹਾ ਨਿਚੜ ਜਾਂਦਾ ਹੈ, ਕਿਉਂਕਿ ਰਾਤੀ ਮੀਂਹ ਮੂੰਹ ਪਈ ਗਿਆ ਤੇ ਆ ਤਰੇਲ ਆ ਜੇ ਤੇ ਇਹ ਥੋੜ੍ਹਾ ਜਿਹਾ ਸੁੱਕ ਜਾਂਦਾ ਹੈ ਨਾ, ਤੇ ਫਿਰ ਗਾਂਹ ਲੈ ਕੇ ਚੱਲਦੇ ਆ, ਕਿਉਂਕਿ ਅੱਗੇ ਵੀ ਲਾਣਾ ਹੈ। ਹੂੰ याद आते हैं वो बीते जमाने, जब तुम आए थे हमको मनाने, जब तुम आए थे हमको मनाने। हो अब तो दिल रूठे दर्द जगाए, ऐसी है तन्हाई, साया भी साथ जब छोड़ जाए, ऐसी है तन्हाई।
ਸੋ ਆਪਾਂ ਇਸ ਟਾਈਮ ਸੀਗੇ ਯਮਨਾਲਾ ਕੈਂਪ ਸਾਈਟ ਤੇ। ਯਮਨਾਲਾ ਕੈਂਪ ਸਾਈਟ ਤੇ ਆਪਣਾ ਟੈਂਟ ਟੁੰਟ ਆਪਾਂ ਪੈਕ ਕਰ ਲਿਆ। ਟੈਂਟ ਸੁਕਾਉਣ ਤੇ ਟਾਈਮ ਲੱਗ ਗਿਆ ਤੇ ਟਾਈਮ ਲਾਉਂਦੇ ਲਾਉਂਦੇ ਆਪਾਂ ਵਜਾਤੇ ਇੱਥੇ ਅੱਠ। ਤੇ ਹੁਣ ਸਮਾਨ ਸਮੂਨ ਆਪਾਂ ਕਰ ਲਿਆ ਪੈਕ ਤੇ ਸਮਾਨ ਪੈਕ ਕਰਕੇ ਹੁਣ ਆਪਾਂ ਚੱਲਾਂਗੇ ਦੂਸਰੀ ਵਨ, ਦੂਸਰੀ ਤੋਂ ਬਾਅਦ ਤੀਸਰੀ, ਤੀਸਰੀ ਤੇ ਆਪਾਂ ਆਪਣਾ ਸਮਾਨ ਸਾਰਾ ਰੱਖ ਕੇ ਤੇ ਫਿਰ ਚਲਾਂਗੇ ਚੂੜਧਾਰ ਮੰਦਿਰ ਤੇ, ਚੁੜੇਸ਼ਵਰ ਮੰਦਿਰ ਜਿਹਨੂੰ ਕਹਿੰਦੇ ਨੇ। ਚੂੜਧਾਰ ਮੰਦਿਰ ਦਾ ਕੀ ਇਤਿਹਾਸ ਹੈ, ਕੀ ਉਹਦੀ ਵਿਸ਼ੇਸ਼ਤਾਵਾਂ ਨੇ, ਉਹ ਆਪਾਂ ਤੁਹਾਨੂੰ ਰਾਹ 'ਚ ਜਾਂਦੇ ਜਾਂਦੇ ਜਿਵੇਂ ਜਿਵੇਂ ਟਰੈਕ ਕਰਾਂਗੇ ਦੱਸਦੇ ਰਹਾਂਗੇ। ਤੇ ਹੁਣ ਆਪਾਂ ਚੱਲਦੇ ਹਾਂ, ਸਮਾਨ ਸਮੂਨ ਪੈਕ ਹੋ ਗਿਆ। ਅੱਜ ਮੌਸਮ ਵਧੀਆ, ਫਿਲਹਾਲ ਦੀ ਘੜੀ 'ਚੋਂ ਮੌਸਮ ਵਧੀਆ ਤੇ ਅੱਗੇ ਕੀ ਬਣਦਾ ਵੇਖੀ ਜਾਊਗੀ। ਫਿਲਹਾਲ ਚੱਲਦੇ ਹਾਂ ਜੀ।